ਤੇਰੇ ਦਿਲ ਤੇ ਆਲਣਾ ਪਾਉਣਾ ਵੇ, ਤੇਰੇ ਦਿਲ
ਮਹਿੰਗਾ ਮੇਰਾ ਇਸ਼ਕ ਯਾਰਾ ਵੇ ਤੇਰੇ।
ਕਿਆ ਨਹੀਂ ਜਾਣਾ ਟਾਈਮ ਡੇਲੀ ਤੇਰੀ ਬੱਸ।
ਰੰਗ ਨਾ ਵਟਾ ਦੀ ਕਿਧਰੇ।
ਕੋਈ ਕਰ ਵੀ ਕੀ ਸਕਦਾ ਏ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਹਾਂ ਸਭ ਠੀਕ ਠਾਕ ਹੋਣਗੇ। ਚਲੋ, ਬਿਨਾਂ ਟਾਈਮ ਗਵਾਏ ਕਰਦੇ ਹਾਂ ਵੀਡੀਓ ਸਟਾਰਟ।
ਅਭੀ ਮਜ਼ਾ ਆਏਗਾ ਨਾ। ਤੇ ਮੁੱਛਾਂ ਇਤਨੇ ਚਾੜੀ ਫਿਰਦੇ ਨੇ।
ਬਣੇ ਫਿਰਦੇ ਬਦਮਾਸ਼ ਸਾਲੇ, ਬਾਹਾਂ ਨੂੰ ਪਲਸਤਰ ਕਰਾਈ ਫਿਰਦੇ। ਪਹਿਲਾਂ ਘਰਾਂ ਨੂੰ ਤਾਂ ਕਰਾ ਲਓ ਪਲਸਤਰ।
ਨਾਈਸ।
ਮੇਰੇ ਸਾਲੇ ਭੁੱਖੇ ਨੰਗੇ ਹੁਣ ਇਸ ਕੰਮ ਤੇ ਹੋ ਗਏ, ਛਿੱਤਰ ਖਾ ਕੇ ਵੀ ਨਹੀਂ ਟਿਕਦੇ।
ਗਜਬ ਬੇਇੱਜ਼ਤੀ ਹੈ।
ਆਜਾ ਬੇਇੱਜ਼ਤੀ ਕੀਤਾ ਹੋਈ ਬੇਇੱਜ਼ਤੀ ਜਾਂ ਕਰਨੀ ਇਹਨਾਂ ਦੀ। ਦੇਖਦੇ ਆ ਅੱਗੇ ਕਮੈਂਟ ਕੀ ਕਹਿੰਦੇ ਇਹਨਾਂ ਦੇ। ਲੱਗਦਾ ਮੋਟਰ ਵਾਲੀ ਤਾਰ ਚੋਰੀ ਕਰਦਾ ਫੜਿਆ ਗਿਆ ਬਾਈ। ਇਹਨਾਂ ਦਾ ਤਾਂ ਉਹ ਕੰਮ ਹੈ, ਚਤੜਾਂ ਤੇ ਮਾਸ ਨਹੀਂ, ਸਾਡੇ ਤੋਂ ਵੱਡਾ ਕੋਈ ਬਦਮਾਸ਼ ਨਹੀਂ।
Relax and take notes while I take tokes of the marijuana smoke.
ਉਹ ਚੱਕਿਆ ਨਹੀਂ ਜਾਣਾ ਟਾਈਮ ਡੇਲੀ ਤੇਰੀ ਬੱਸ ਦਾ, ਹੋਰ ਵੀ ਬਥੇਰੇ ਕੰਮ, ਸੱਚੀ ਗੱਲ।
चलो भाई, देखो अब मैं क्या करता हूँ।
ਘੱਗਰਾ ਘੁੱਗਰਾ ਪਾ ਲਿਆ ਕਰੋ ਭਾਈ, ਪਤਾ ਨਹੀਂ ਤੁਸੀਂ ਸਾਬਤ ਕਿਆ ਕਰਨਾ ਚਾਹੁੰਦੇ।
रुको जरा, सबर करो।
ਬਰਸਾਤ ਤੋਂ ਪਹਿਲਾਂ ਇਦਾਂ ਦੀਆਂ ਚੀਜ਼ਾਂ ਬਾਹਰ ਆਉਣ ਲੱਗ ਪਈਆਂ।
ਮਹਿੰਗਾ ਮੇਰਾ ਇਸ਼ਕ ਯਾਰਾ ਵੇ ਤੇਰੇ ਵਾਸਤੇ ਫਰੀ ਲੱਗਦਾ ਵੇ, ਤੇਰੇ ਬਿਨਾ ਜੀ ਨਾ ਲੱਗੇ ਵੇ ਜੱਟਾ, ਤੂੰ ਮੇਰਾ ਕੀ ਲੱਗਦਾ ਵੇ ਤੇਰੇ ਬਿਨਾ।
ਤੇਰਾ ਜੀ ਕਿੱਥੇ ਲੱਗਣਾ ਹੁਣ, ਤੇਰਾ ਜੀ ਤਾਂ ਤੇਰੇ ਕਮੈਂਟ ਲਾਉਣਗੇ।
ਗਜਬ ਬੇਇੱਜ਼ਤੀ ਹੈ।
ਸਾਵਧਾਨ, ਇਸਕੀ ਸਲਵਾਰ ਮੇ ਤਲਵਾਰ ਹੈ।
तू समझा? हाँ। नहीं, तू समझा नहीं।
प्यारी समझ गई।
ਘਰੇ ਮਾਤਾ ਸੂਟ ਲੱਭਦੀ ਹੋਣੀ, ਨਾਲੇ ਫੋਨ ਕਰਕੇ ਪਤਾ ਕਿਆ ਕਹਿੰਦੀ ਹੋਣੀ। ਤਿੰਨ ਵਾਰ ਪੰਜਾਬ 'ਚ ਹੜਾ ਲਿਆ ਸਾਲਾ, ਇਹ ਨਹੀਂ ਰੁੜਿਆ ਲੇਕਿਨ।
ਕਮਾਲ ਹੈ ਯਾਰ, कैसे कैसे लोग रहते हैं ਯਾਰ। ਕੋਈ ਕਰ ਵੀ ਕੀ ਸਕਦਾ ਏ, ਐ ਨਾ ਨੈਣ ਮਲਾਇਆ ਕਰ, ਬੰਦਾ ਮਰ ਵੀ ਸਕਦਾ ਏ।
ਤੈਂ ਮਰਨਾ ਪਤਾ ਨਹੀਂ ਨਹੀਂ ਮਰਨਾ ਸਾਲਿਆ, ਲੇਕਿਨ ਸਾਨੂੰ ਹਾਰਟ ਅਟੈਕ ਪੱਕਾ ਆ ਜਾਣਾ। ਵੀਰ ਹੜ੍ਹਾਂ ਦੀ ਮਾਰ ਤਾਂ ਝੱਲ ਗਏ, ਪਰ ਆ ਤੇਰੀ ਵੀਡੀਓ ਨੇ ਤਾਂ ਮਰ ਨਹੀਂ ਕਰਤਾ।
ਸਾਲਾ ਇਹ ਦੁੱਖ ਕਾਹੇ ਖਤਮ ਨਹੀਂ ਹੋਤਾ ਬੇ।
ਮੈਡ ਓਏ, ਸਾਡੇ ਨਾਲ ਵੀ ਕਰਾ ਦੇ ਕੋਈ ਏਦਾਂ ਦੀ ਸੈੱਟ।
ए रहा नहीं जाता, तड़प ही ऐसी है ना। नहीं नहीं, it's okay, it's okay, it's okay.
ਕਰ ਦਾਂਗੇ ਸੇਵਾ ਪਾਣੀ ਤੇਰਾ।
तुमसे ना हो पाएगा।
ਕਿਉਂ ਸੱਤੇ ਕਿਉਂ ਨਹੀਂ ਹੋਣਾ? ਸਾਡੇ ਵੀ ਭੈਣ ਚ ਯਾਰ ਹੈਗੇ ਨੱਬੇ ਪਚਾਨਵੇਂ ਵਾਲੇ ਛੜੇ ਹਜਾਂ।
समझ रहे हो? समझ रहे हो आप?
ਤੂੰ ਰੰਗ ਨਾ ਵਟਾ ਦੀ ਕਿਧਰੇ, ਮੇਰਾ ਸਾਂਵਲਾ ਜਿਹਾ ਰੰਗ ਵੇਖ ਕੇ ਦੇਖੀ ਹੱਥ ਨਾ ਛੜਾਈ ਮਿੱਠੀਏ, ਹੱਥ ਗੱਭਰੂ ਦਾ ਤੰਗ ਦੇਖ।
ਭੈਣ ਦੀ ਸ਼ੱਕੀ, ਅਸੀਂ ਤਾਂ ਬਸ ਦੁਨੀਆ ਤੇ ਘਰਦਿਆਂ ਦੀਆਂ ਗਾਲਾਂ ਤੇ ਰਾਸ਼ਨ ਵਾਲੇ ਡੀਪੂ ਤੋਂ ਕਣਕ ਢੋਣੇ ਆਏ ਵੇ।
ਸਵੇਰੇ ਸਵੇਰੇ ਇੱਦਾਂ ਦੀਆਂ ਵੀਡੀਓ ਮੂਹਰੇ ਆ ਕੇ ਮਰਨੇ ਕਰ ਦਿੰਦੀਆਂ ਸਾਡੇ ਵਰਗੇ ਦੀਆਂ ਤਾਂ।
तौबा तौबा तौबा, थारा मूड खराब कर दिया।
ਕਿਸੇ ਨੇ ਸੱਚ ਹੀ ਕਿਹਾ ਸੀ ਕਿ ਨਾਗਮਣੀ ਹਮੇਸ਼ਾ ਕਾਲੇ ਸੱਪ ਕੋਲ ਹੁੰਦੀ ਹੈ। ਸੁਣਿਆ ਤਾਂ ਬਹੁਤ ਵਾਰ ਸੀ, ਪਰ ਅੱਜ ਦੇਖ ਵੀ ਲਿਆ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇੱਦਾਂ ਦੀਆਂ ਵੀਡੀਓ 'ਤੇ ਹੋਰ ਵਧੀਆ ਵਧੀਆ ਕਮੈਂਟ ਕਰੋ, ਤਾਂ ਜੋ ਤੁਹਾਡੇ ਕਮੈਂਟ ਅਸੀਂ ਆਪਣੀ ਨੈਕਸਟ ਵੀਡੀਓ 'ਤੇ ਲਗਾ ਸਕੀਏ। ਧੰਨਵਾਦ।